ਨਮਸਕਾਰ ਕਰਨ ਵਾਸਤੇ ਨਹੀਂ ਆਏ। ਅਸੀਂ ਉਹਨਾਂ ਲੋਕਾਂ ਨੂੰ ਨਮਸਕਾਰ ਕਰਨ ਵਾਸਤੇ ਆਏ ਹਾਂ ਜਿਹੜੇ ਲੋਕ ਇਸ ਕੇਸ ਦੇ ਵਿੱਚ ਸ਼ਾਮਲ ਹੋਏ, ਜਿਹੜੇ ਲੋਕਾਂ ਨੇ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ, ਦੇਸ਼ ਬਦਰ ਹੋ ਗਏ ਔਰ ਉੱਥੇ ਹੀ ਸ਼ਹਾਦਤ ਦਾ ਜਾਮ ਪੀ ਗਏ। ਕੀ ਉਹ ਸਾਡੇ ਸ਼ਹੀਦ ਨਹੀਂ? ਕੀ ਉਹ ਸਾਡੇ ਸ਼ਹੀਦ ਨਹੀਂ ਜਿਹੜੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਤਿਲ ਤਿਲ ਕਰਕੇ ਮਰਦੇ ਰਹੇ, ਜਿਨ੍ਹਾਂ ਨੇ ਉਸ ਵੇਲੇ ਦੀ ਸਰਕਾਰ ਦਾ ਤਸ਼ੱਦਦ ਝੱਲਿਆ, ਜਿਨ੍ਹਾਂ ਨੇ ਭੁੱਖੇ ਭਾਣੇ ਰਹਿ ਕੇ ਸਮਾਂ ਪਾਸ ਕੀਤਾ? ਸਿਰ ਦੇ ਦੇਣਾ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਪਰ ਗੁਰੂ ਕੇ ਪਿਆਰਿਓ, ਉਸ ਤੋਂ ਬਾਅਦ ਤਿਲ ਤਿਲ ਕਰਕੇ ਮਰਨਾ, ਭੁੱਖ ਨਾਲ ਮਰਨਾ, ਸੰਸਾਰ ਦੇ ਵਿੱਚ ਦਿਨ ਰਾਤ ਦਾ ਜ਼ੁਲਮ ਸਹਿਣਾ, ਇਹ ਉਸ ਤੋਂ ਵੀ ਕਿਤੇ ਛੋਟੀ ਗੱਲ ਨਹੀਂ, ਵੱਡੀ ਗੱਲ ਕਹੀ ਜਾ ਸਕਦੀ ਹੈ। ਔਰ ਇੱਕ ਹੋਰ ਅਰਜ਼ ਕਰਦੇ ਹਾਂ, ਇਹ ਲੜਾਈ ਹਿੰਦੂ ਸਿੱਖ ਜਾਂ ਮੁਸਲਮਾਨਾਂ ਦੀ ਨਹੀਂ ਸੀ। ਇਸ ਲੜਾਈ ਨੂੰ ਅੰਗਰੇਜ਼ ਰੂਪ ਦੇ ਰਿਹਾ ਸੀ ਇਸ ਗੱਲ ਦਾ, ਕਿਉਂਕਿ ਅੰਗਰੇਜ਼ ਹਿੰਦੁਸਤਾਨ ਦੇ ਉੱਤੇ ਜਦੋਂ ਹਕੂਮਤ ਪੈਦਾ ਕਰਦਾ ਹੈ, ਆਪਣੀ ਹਕੂਮਤ ਨੂੰ ਸਥਿਰ ਰੱਖਣ ਵਾਸਤੇ ਉਹ ਸਾਮ, ਦਾਮ, ਦੰਡ ਔਰ ਭੇਦ ਚਾਰੇ ਤਰੀਕੇ ਵਰਤਦਾ ਹੈ। ਉਹਨੇ ਸਾਮ ਵਰਤਿਆ ਕਿ ਜਿਹੜਾ ਆਪਣੀ ਗਲਤੀ ਦੀ ਖਿਮਾ ਮੰਗ ਲਏਗਾ, ਬੇਸ਼ੱਕ ਉਹ ਖਾਲਸਾ ਫੌਜਾਂ ਦੇ ਨਾਲ ਹੋ ਕੇ ਉਸ ਨੇ ਕੋਈ ਵੱਡੀ ਕੁਰਬਾਨੀ ਕੀਤੀ ਹੋਵੇ, ਉਹਦੇ ਪਰਿਵਾਰ ਦੇ ਲੋਕ ਸ਼ਹੀਦ ਹੋਏ ਹੋਣ, ਅੰਗਰੇਜ਼ ਹਕੂਮਤ ਦੇ ਉਸ ਨੇ ਬੰਦਿਆਂ ਨੂੰ ਮਾਰਿਆ ਹੋਵੇ, ਅਸੀਂ ਉਸ ਨੂੰ ਮਾਫ ਕਰ ਦੇਵਾਂਗੇ, ਉਹ ਗਲਤੀ ਮੰਨ ਲਵੇ। ਔਰ ਕੇਵਲ ਮਾਫ ਨਹੀਂ ਕਰਾਂਗੇ, ਸਗੋਂ ਉਸ ਨੂੰ ਸੁੱਖ ਸਹੂਲਤਾਂ ਵੀ ਦੇਵਾਂਗੇ। ਔਰ ਸੁੱਖ ਸਹੂਲਤਾਂ ਦੇਣ ਵਾਸਤੇ ਦੂਸਰਾ ਉਹਨੇ ਇੱਕ ਹੋਰ ਤਰੀਕਾ ਵਰਤਿਆ, ਜਿਨ੍ਹਾਂ ਲੋਕਾਂ ਦੇ ਕੋਲ ਜ਼ਗੀਰਾਂ ਨੇ, ਜੇ ਉਹ ਲੋਕ ਆਪਣੀਆਂ ਜ਼ਗੀਰਾਂ ਕਾਇਮ ਰੱਖਣੀਆਂ ਚਾਹੁੰਦੇ ਨੇ ਤੇ ਉਹਨਾਂ ਨੂੰ ਸਰਕਾਰ ਨਾਲ ਸਹਿਮਤ ਹੋ ਕੇ ਚੱਲਣਾ ਪਵੇਗਾ। ਮੈਂ ਇੱਕ ਅਰਜ਼ ਕਰਦੇ ਹਾਂ, ਜਥੇਦਾਰ ਜੀ ਨੇ ਇਸ਼ਾਰਾ ਦਿੱਤਾ ਸੀ, ਸਿੱਖ ਪੰਥ ਦੀ ਮਹਾਨ ਹਸਤੀ, ਸਿੱਖ ਪੰਥ ਦੇ ਮਹਾਨ ਸੂਰਬੀਰ, ਖਾਲਸਾ ਰਾਜ ਦੇ ਉਸਰਈਆਂ ਵਿੱਚੋਂ ਜਿਨ੍ਹਾਂ ਦਾ ਪ੍ਰਮੁੱਖ ਨਾਮ ਹੈ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਜਦਾ ਹੈ ਉਹਨਾਂ ਦੀ ਕੁਰਬਾਨੀ ਨੂੰ। ਪਰੰਤੂ ਯਾਦ ਰੱਖਣਾ, ਸਮਾਂ ਆਇਆ ਅੰਗਰੇਜ਼ ਦਾ, ਜਦੋਂ ਅੰਗਰੇਜ਼ ਹਕੂਮਤ ਪੰਜਾਬ ਦੇ ਵਿੱਚ ਕਾਇਮ ਹੋਈ, ਉਸ ਨੇ ਵੇਖਿਆ ਵੱਡੇ ਘਰਾਣਿਆਂ ਨੂੰ ਕਾਬੂ ਕੀਤਾ ਜਾਵੇ। ਵੱਡੇ ਘਰਾਣਿਆਂ ਨੂੰ ਕਾਬੂ ਕਰਨ ਵਾਸਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਸੱਕੇ ਭਰਾ ਸਰਦਾਰ ਤਾਰਾ ਸਿੰਘ ਰਾਮਗੜ੍ਹੀਏ ਦਾ ਪੋਤਰਾ ਸਰਦਾਰ ਮੰਗਲ ਸਿੰਘ ਰਾਮਗੜ੍ਹੀਆ ਦਰਬਾਰ ਸਾਹਿਬ ਦਾ ਸਰਬਰਾਹ ਬਣਾਇਆ ਗਿਆ, ਪ੍ਰਬੰਧਕ ਬਣਾਇਆ ਗਿਆ। ਔਰ ਇੱਕ ਗੱਲ ਹੋਰ, ਕੇਵਲ ਪ੍ਰਬੰਧਕ ਨਹੀਂ ਬਣਾਇਆ। ਹੁਣ ਦਰਬਾਰ ਸਾਹਿਬ ਦੇ ਪ੍ਰਬੰਧਕ ਦਾ ਰਾਜਨੀਤੀ ਨਾਲ ਕਿੰਨਾ ਡੂੰਘਾ ਸੰਬੰਧ ਹੈ, ਇਹ ਵੇਖਣਾ।
ਇੱਕ ਪਾਸੇ ਉਸ ਨੂੰ ਪ੍ਰਬੰਧਕ ਬਣਾਇਆ ਗਿਆ ਔਰ ਦੂਸਰੇ ਪਾਸੇ ਉਸ ਨੂੰ ਆਨਰੇਰੀ ਮੈਜਿਸਟ੍ਰੇਟ ਵੀ ਬਣਾਇਆ ਗਿਆ। ਉਹ ਫੈਸਲੇ ਕਰ ਸਕਦਾ, ਉਹ ਸਜ਼ਾਵਾਂ ਦੇ ਸਕਦਾ। ਕਾਨੂੰਨ ਵੀ ਉਹਦੇ ਹੱਥ ਵਿੱਚ ਦੇ ਦਿੱਤਾ ਸਰਦਾਰ ਮੰਗਲ ਸਿੰਘ ਦੇ। ਹਾਲਾਂਕਿ ਉਹ ਧਾਰਮਿਕ ਅਦਾਰੇ ਦਾ ਮੁਖੀ ਹੈ, ਧਾਰਮਿਕ ਅਦਾਰੇ ਦਾ ਮੁਖੀ ਹੋਣ ਦੇ ਨਾਤੇ ਉਸ ਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ, ਪਰ ਚਾਰ ਹਜ਼ਾਰ ਦੀ ਜਗੀਰ ਉਸ ਵੇਲੇ ਉਹਦੇ ਕੋਲ ਪ੍ਰਾਪਤ ਹੈ। ਜਿਹੜੀਆਂ ਇੱਥੋਂ ਭੇਟਾਵਾਂ ਪੂਜਾ ਮਿਲਦੀਆਂ ਨੇ ਉਹ ਵੱਖਰੀਆਂ ਨੇ। ਦੂਸਰਾ ਵੱਡਾ ਨਾਮ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਜਦੋਂ ਖਾਲਸਾ ਫੌਜਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਵੱਲੋਂ ਇੱਕ ਸ਼ਖਸੀਅਤ ਦਾ ਬੜਾ ਸਤਿਕਾਰ ਕੀਤਾ ਜਾਂਦਾ ਸੀ, ਉਹਦਾ ਨਾਂ ਸੀ ਗਿਆਨੀ ਸੰਤ ਸਿੰਘ। ਭਾਈ ਸੰਤ ਸਿੰਘ ਜੀ ਵੀ ਆਖਦੇ ਨੇ, ਗਿਆਨੀ ਸੰਤ ਸਿੰਘ ਜੀ ਵੀ ਆਖਦੇ ਨੇ। ਅੱਜ ਕੱਲ੍ਹ ਦੇ ਜਿਹੜੇ ਸਿੱਖ ਨੇ ਉਹ ਇਹ ਕਹਿੰਦੇ ਨੇ ਕਿ ਜਿਹੜੀਆਂ ਤਿੱਥਾਂ ਤਰੀਕਾਂ ਜਾਂ ਦਿਨ ਦਿਹਾੜ ਬਦਲ ਦਿੱਤੇ ਨੇ, ਇਹ ਭਾਈ ਸੰਤ ਸਿੰਘ ਹੋਰਾਂ ਦੇ ਕਹਿਣ ਤੇ ਮਹਾਰਾਜਾ ਰਣਜੀਤ ਸਿੰਘ ਨੇ ਬਦਲੇ ਸਨ। ਖੈਰ, ਮੈਂ ਇਸ ਪਾਸੇ ਨਹੀਂ ਜਾਣਾ। ਮੈਂ ਅਰਜ਼ ਇਹ ਕਰ ਰਿਹਾ ਕਿ ਭਾਈ ਸੰਤ ਸਿੰਘ ਦਾ ਬਹੁਤ ਵੱਡਾ ਸਤਿਕਾਰ ਸੀ ਖਾਲਸੇ ਵਿੱਚ। ਇੰਨੇ ਵੱਡੇ ਸਤਿਕਾਰ ਦਾ ਮਾਲਕ ਭਾਈ ਸੰਤ ਸਿੰਘ ਤੇ ਉਹਦਾ ਪੋਤਰਾ ਗਿਆਨੀ ਪ੍ਰਦੁਮਨ ਸਿੰਘ। ਗਿਆਨੀ ਪ੍ਰਦੁਮਨ ਸਿੰਘ ਨੂੰ ਗ੍ਰੰਥੀ ਬਣਾਇਆ ਗਿਆ, ਗਿਆਨੀ ਬਣਾਇਆ ਗਿਆ ਸ੍ਰੀ ਦਰਬਾਰ ਸਾਹਿਬ ਦਾ, ਔਰ ਦਰਬਾਰ ਸਾਹਿਬ ਦੇ ਗਿਆਨੀ ਦੇ ਨਾਲ ਨਾਲ ਉਸ ਨੂੰ ਜ਼ਗੀਰ ਦਿੱਤੀ ਗਈ ਕਿ ਉਹ ਜ਼ਗੀਰ ਉਸ ਦੀ ਬਹਾਲ ਰਹੇਗੀ, ਔਰ ਨਾਲ ਦੀ ਨਾਲ ਆਨਰੇਰੀ ਮੈਜਿਸਟ੍ਰੇਟ ਵੀ ਬਣਾਇਆ ਗਿਆ। ਉਹ ਲੋਕ ਕਿਉਂ ਨਾ ਕਰਦੇ ਦੱਸੋ? ਜਿਹਨੂੰ ਇੰਨੀਆਂ ਸਹੂਲਤਾਂ ਮਿਲਦੀਆਂ ਹੋਣ, ਉਹ ਕਿਉਂ ਨਾ ਅੰਗਰੇਜ਼ ਦੇ ਖਿਲਾਫ ਲੜਨ ਵਾਲਿਆਂ ਦਾ ਵਿਰੋਧ?